ਮੈਂ ਲੱਗਾ ਤੁਰਨ ਇੱਥੋਂ ਟੀ ਕਾਹਾ ਤੋਂ। ਹੁਣ 2 ਘੰਟੇ ਦੀ ਡਰਾਈਵ ਹੈਗੀ ਆ East Cape campground ਤੱਕ ਜਾਣ ਦੀ। 2 ਘੰਟੇ ਦੀ ਡਰਾਈਵ ਆ, ਉੱਥੇ ਜਾ ਕੇ ਮਿਲਦੇ ਆ। ਰਾਹ ਦੇ ਵਿੱਚ ਕੋਈ ਵਧੀਆ ਵਿਊ ਆਇਆ ਤੇ ਜ਼ਰੂਰ ਮੈਂ ਰੋਕ ਕੇ ਤੁਹਾਨੂੰ ਦਿਖਾਊਂਗਾ। ਇੱਕ ਜਗ੍ਹਾ ਆਉਣੀ ਹੈ ਜਿੱਥੇ New Zealand ਦਾ ਸਭ ਤੋਂ ਓਲਡ ਟਰੀ, 600 ਸਾਲ, 600 700 ਸਾਲ ਪੁਰਾਣਾ ਟਰੀ ਆ ਤੇ 37 ਮੀਟਰ ਫੈਲਿਆ ਵਾ ਉਹ ਤੇ 700 600 700 ਇਅਰਸ ਓਲਡ ਆ ਉਹ। ਉੱਥੇ ਵੀ ਜਾਊਂਗਾ, ਰਾਹ ਚ ਆਉਣਾ ਵਾ ਉਹ, ਤੇ ਬਾਕੀ ਕੈਂਪ ਗਰਾਊਂਡ ਤੱਕ ਜਾ ਕੇ ਮਿਲਦੇ ਆ। ਚਲੋ ਫਿਰ। ਚਰਚ ਮੈਨੂੰ ਬਹੁਤ ਸੋਹਣੀ ਲੱਗੀ। ਮੈਂ ਖੜ ਕੇ ਇੱਥੇ ਦੋ ਤਿੰਨ ਫੋਟੋਆਂ ਖਿੱਚੀਆਂ ਤੇ 2 ਮਿੰਟ ਰੁਕਿਆ, ਚੱਲੀਏ ਸਿੱਧਾ, ਕਿਉਂਕਿ ਮੈਂ ਜ਼ਿਆਦਾ ਰੁਕਣਾ ਨਹੀਂ ਚਾਹੁੰਦਾ ਹੁਣ। ਇਹ ਵੀ ਛੋਟਾ ਜਿਹਾ ਪਿੰਡ ਆ। ਇਹ ਪਿੰਡ ਦਾ ਨਾਂ ਪਤਾ ਨਹੀਂ ਕੀ ਆ। ਬਹੁਤ ਖੂਬਸੂਰਤ, ਬਹੁਤ ਖੂਬਸੂਰਤ। ਕਿਤੇ ਕਿਤੇ ਘਰ ਆ, ਕੋਈ ਵਿਰਲਾ ਵਿਰਲਾ ਘਰ ਆਉਂਦਾ ਕਿਤੇ ਨਾ ਕਿਤੇ। ਲਓ ਜੀ, ਮੈਂ ਆ ਗਿਆ ਟੀ ਅਰੋਆ। Sorry, I can't pronounce properly.
In 500 meters, slide left onto Rata Street.
T ਅਰੋਆ। ਇਹ ਹੈਗਾ ਲਾਸਟ ਟਾਊਨ। ਇਹ ਤੋਂ ਬਾਅਦ ਤੁਸੀਂ ਗਿਜ਼ਬਨ ਨੂੰ ਮੁੜ ਜਾਣਾ ਵਾ, ਪਰ ਮੈਂ Camping ਸਾਈਟ ਤੇ ਜਾਣਾ, ਇਸ ਕਰਕੇ ਮੈਂ ਸਿੱਧਾ ਜਾ ਰਿਹਾ। ਗੈਸ ਸਟੇਸ਼ਨ ਜਾਣਾ, ਪਹਿਲਾਂ ਮੈਂ ਗੈਸ ਪਵਾ।
Onto Paikea Street.
ਉਹ ਪੁਲਿਸ ਸਟੇਸ਼ਨ ਵੀ ਇੱਥੇ ਹੈਗਾ ਜੀ, ਮੈਨੂੰ ਲੱਗਾ ਪੁਲਿਸ ਸਟੇਸ਼ਨ ਨਹੀਂ ਹੈਗਾ। ਗੈਸ ਸਟੇਸ਼ਨ ਆ ਗਿਆ। ਗੈਸ ਸਟੇਸ਼ਨ ਇੱਥੇ ਛੋਟੇ ਜਿਹੇ ਆ, ਇਦਾਂ ਦੇ ਬੰਦ ਹੀ ਹੁੰਦੇ ਆ mostly.
In 100 meters, turn right onto Moana Parade. Take the next right onto Moana Parade.
ਆ ਗਿਆ gas station. ਇਹ ਵੀ ਬਹੁਤ ਸੋਹਣਾ ਟਾਊਨ ਹੈ, ਛੋਟਾ ਜਿਹਾ, ਸਾਹਮਣੇ ਚਰਚ ਆ। ਐਂ ਲੱਗਦਾ ਜਿੱਦਾਂ ਸਵਿਟਜ਼ਰਲੈਂਡ 'ਚ ਫਿਰਦੇ ਹੁੰਦਾ ਮੈਂ। ਤੇਲ ਆਪਾਂ ਫੇਰ ਪਵਾ ਲਿਆ, ਗੱਡੀ ਫੁੱਲ ਕਰ ਲਈ ਆ। ਹੁਣ ਆਪਾਂ ਨੂੰ ਕੱਲ ਤੱਕ ਲੋੜ ਨਹੀਂ ਆ। ਬੱਚਿਆਂ ਨੂੰ ਬਾਏ ਬਾਏ ਕਰਤੀ ਮੈਂ। ਹੁਣ ਆਪਣੀ ਰੋਡ ਸ਼ੁਰੂ ਹੋਣੀ ਹੈ, ਗ੍ਰੇਵਲ ਰੋਡ। ਆਪਾਂ ਮੇਨ ਹਾਈਵੇ ਤੋਂ ਟੁੱਟ ਗਏ ਆ ਤੇ ਹੁਣ ਜਾਣਾ ਗ੍ਰੇਵਲ ਰੋਡ ਤੇ।
Turn right onto Moana Parade, then turn left.
10-15 minute ਦਾ ਰਾਹ ਇਦਾਂ ਦਾ ਹੀ ਆ। ਆ ਗਈ ਆਪਣੀ ਕੈਂਪ ਸਾਈਟ। I think ਮੈਂ ਇਕੱਲਾ ਹੀ ਆ, ਕੋਈ ਕੈਰਾਵੈਨ ਨਹੀਂ ਹੈਗੀ ਇੱਥੇ।
ਐਂਟਰੈਂਸ ਆ ਹੈ ਆਪਣੀ Camping.
In 200 meters, your destination will be on the left.
ਇੱਥੇ ਲਾ ਸਕਦੇ ਆ ਆਪਾਂ। ਲਓ ਜੀ, ਆ ਵਿਊ ਆ। ਸਭ ਤੋਂ ਪਹਿਲਾ ਸੂਰਜ ਦੁਨੀਆ ਦਾ ਇੱਥੋਂ ਚੜ੍ਹਨਾ ਵਾ। ਦੁਨੀਆ ਦਾ ਪਹਿਲਾ ਸੂਰਜ, ਮਤਲਬ ਕਿ ਸੂਰਜ ਤਾਂ ਇੱਕੋ ਹੀ ਆ, ਪਰ ਆਈ ਮੀਨ ਕਿ ਪਹਿਲਾ ਏਰੀਆ, ਇਹ ਇੱਕ ਏਰੀਆ ਐਸਾ ਵਾ ਜਿੱਥੇ ਸੂਰਜ ਸਭ ਤੋਂ ਪਹਿਲਾਂ ਦੀਂਦਾ ਵਰਲਡ ਦੇ ਵਿੱਚ ਚੜ੍ਹਦਾ। ਤਾਂ ਆਪਾਂ ਅੰਦਰ ਵੇਖੀਏ ਕੀ ਹਿਸਾਬ ਆ। ਹਾਂ। Sign in. What do you mean sign in? Hello. Okay. Why we need sign in? I already pay online. ਉਹ ਕਾਫੀ ਜਣੇ ਆਏ ਆ ਇੱਥੇ। 5 ਤਰੀਕ ਨੂੰ ਆਏ ਸੀ। ਅੱਜ ਡੇਟ ਕੀ ਆ? ਅੱਜ ਹੈਗੀ 6। ਕੱਲ ਮਤਲਬ ਕਿ ਆਇਆ ਸੀ ਕੋਈ ਇੱਥੇ, ਇੱਕੋ ਜਣਾ ਆਇਆ ਸੀ। 7 2024। Glenn Singh. Online booking. Yes. Phone number. What do you want? Continue. What's my self-contained? No. How many nights? One. Comment. Paid online. Yeah, that's the one. ਲਓ ਜੀ, ਇੱਥੇ ਸਾਈਨ ਇਨ ਕਰਨਾ ਵਾ। Kia ora and welcome to East Cape Campground. If no cash, please make payment to blah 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 blah. ਲਓ ਜੀ, ਹੋ ਗਿਆ ਕੰਮ। Let's go, come out.
ਆਹ ਇਹਦਾ ਅੰਦਰ ਆ। ਡੋਰ ਕਲੋਜ਼ ਆ। ਆਹ ਕੀ ਲਿਖਿਆ? Open on 7 December 2005, Mister Inform Gisborne District. Okay, Mayor of Gisborne District. ਲਓ ਜੀ, ਆਹ ਸ਼ੈਲਟਰ ਆ। ਥੋੜਾ ਜਿਹਾ ਮੀਂਹ ਮੂੰਹ ਆ ਗਿਆ, ਪਰ ਆਪਾਂ ਨੂੰ ਲੋੜ ਨਹੀਂ ਮੀਂਹ ਦੀ, ਉਹ ਸੌਰੀ, ਸ਼ੈਲਟਰ ਦੀ ਲੋੜ ਨਹੀਂ ਆ। ਤੇ ਇੱਧਰ ਕੀ ਹਿਸਾਬ ਆ? ਆਹ ਇਹਨਾਂ ਨੇ ਕੋਇਨ ਵਾਸਤੇ ਬਾਰਬੀਕਿਊ, ਤੁਸੀਂ ਕੁੱਕ ਕਰ ਸਕਦੇ ਕੁਝ ਵੀ ਇੱਥੇ, ਪਰ ਮੇਰੇ ਤੋਂ ਕੋਇਨ ਨਹੀਂ ਹੈਗਾ ਯਾਰ, ਫੱਕ। ਬਹੁਤ ਮਜ਼ਾ ਆਉਣਾ ਸੀ ਜੇ ਮੈਂ ਇੱਥੇ ਕੋਇਨ, 2 ਡਾਲਰ ਪਾਓ ਤੇ ਜੋ ਮਰਜ਼ੀ ਬਣਾਓ। ਆਪਾਂ ਕੋਇਨ ਨਹੀਂ ਹੈਗੇ, ਸੌਰੀ। ਤੇ ਇੱਧਰ ਹੈਗੇ ਆ I think toilets. ਆ ਵੂਮੈਨ ਦਾ ਵਾ, ਜਨਾਨੀਆਂ ਦਾ ਵਾ, ਤੇ ਬੰਦਿਆਂ ਦਾ ਉੱਧਰ ਹੋਣਾ। ਆ ਬੰਦਿਆਂ ਦਾ ਥਾਂ ਨਹੀਂ। ਆ ਸ਼ਾਵਰ ਆ। ਆਹੋ, ਮੈਂ ਕਿਹਾ ਪਹਿਲਾਂ ਵੇਖ ਲਈਏ ਕੋਈ ਅੰਦਰ ਪਹਿਲਾਂ ਨਾ ਲੁਕਿਆ ਹੋਵੇ। ਪਰ ਸ਼ਾਵਰ ਵੀ ਦੋ ਆ 1 ਡਾਲਰ ਕੋਇਨ ਪਾ ਗਿਆ, ਪੈਸੇ ਮੈਂ ਲਿਆਇਆ ਨਹੀਂ ਨਾਲ, ਫੱਕ। ਫ੍ਰੀ ਚ ਸ਼ਾਵਰ ਨਹੀਂ ਹੈਗਾ, ਪੈਸੇ ਪਾਉਣੇ ਪੈਂਦੇ ਆ। ਆਵੇ ਲਿਖਿਆ, ਫੇਰ ਹੀ ਸ਼ਾਵਰ ਚੱਲਣਾ। 2 ਡਾਲਰ ਪਾਓਗੇ ਤੇ 4 ਮਿੰਟ ਵਾਸਤੇ ਸ਼ਾਵਰ ਮਿਲੂਗਾ। ਸੌਰੀ, ਆਪਾਂ ਕੋਲ ਪੈਸੇ ਨਹੀਂ ਹੈਗੇ, ਅਗਲੀ ਵਾਰ ਸਹੀ। ਪਰ ਬਹੁਤ ਵਧੀਆ, ਬਹੁਤ ਵਧੀਆ ਸਿਸਟਮ ਆ। ਪਿੱਛੇ ਪਹਾੜ ਆ, ਦੇਖ ਸਕਦੇ ਜੋ ਤੁਸੀਂ ਯਾਰੋ ਮੇਰਿਓ। That's the beautiful, eh? That's fucking so good. ਕਿੱਡਾ ਸੋਹਣਾ ਵਿਊ ਪਿੱਛੇ। ਉਹ ਮੇਰੀ ਖਲੋਤੀ ਆ ਬਿੱਲੋ। ਤੇ ਆਹ ਸਾਹਮਣੇ ਬੀਚ ਆ, ਖੁੱਲਾ ਮਾਹੌਲ ਆ। ਤੇ ਕੱਲ ਸੂਰਜ ਚੜ੍ਹਨਾ ਵਾ ਉਧਰੋਂ, ਤੇ ਮੈਂ ਹੋਊਂਗਾ ਪਹਿਲਾ ਬੰਦਾ ਜਿਹੜਾ ਚੜ੍ਹਦਾ ਸੂਰਜ ਦੇਖੂਗਾ।